ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਵੀਰੇ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਅੱਜ ਕੋਈ ਮੁੰਡਾ ਯਾਰ ਦੋਸਤ ਸੀ, ਉਹਨਾਂ ਦੇ ਸਾਗ ਲੈਣ ਆਇਆ। ਇੱਥੇ ਦਰਿਆ ਤੇ ਬੀਜਿਆ ਹੋਇਆ। ਉਹ ਸਾਹਮਣੇ ਦਰਿਆ ਵਾ, ਸਾਗ ਆਇਆ ਹੋਇਆ। ਆਹੀ ਲੱਗਦਾ ਮੈਨੂੰ ਉਹਨਾਂ ਦਾ ਰਵੀ ਦਾ ਖੇਤ। ਆਹ ਤੇ ਬਈ ਚਲਾਈ ਜਿਹੀ ਖੜੀ ਆ। ਉੱਤੇ ਖੜਾ ਸਾਗ, ਦੇਖਦਾ ਸਾਗ ਹੀ ਆ। ਆਹੀ ਖੜਾ ਸਾਗ, ਵਿੱਚੇ ਚਲਾਈ ਜੀ, ਵਿੱਚੇ ਸਾਗ ਜਿਹਾ ਵਾ। ਵੀਰੇ ਵੀਡੀਓ ਸ਼ੇਅਰ ਕਰ ਦਿਆ ਕਰੋ। ਅੱਜ ਬਣਾਉਣੇ ਆ ਸਾਗ, ਮਿਲਾਂਗੇ ਜਦੋਂ ਸਾਗ ਬਣ ਗਿਆ।